ਰਾਜਨੀਤਿਕ ਪਾਰਟੀ ਬਣਾਈ ਹੈ ਜੀ, ਅੱਜ ਜਿਹੜੀ ਭਰਤੀ ਜਿਹੜੀ ਇੱਥੇ ਮ- ਸ਼ੁਰੂਆਤ ਹੋਈ ਹੈ, ਕੀ ਕਹਿਣਾ ਚਾਹੋਗੇ?
ਹਾਂ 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 ਰਾਜਨੀਤਿਕ। ਅੱਜ ਸ਼ੁਰੂਆਤ ਨਹੀਂ ਹੋਈ ਜੀ।
ਨਹੀਂ, ਫਤਿਹਗੜ੍ਹ ਸਾਹਿਬ ਦੀ ਸ਼ੁਰੂਆਤ ਹੋਈ ਹੈ ਜੀ।
ਹਾਂ, ਅੱਜ ਫਤਿਹਗੜ੍ਹ ਸਾਹਿਬ ਦੀ ਸ਼ੁਰੂਆਤ ਹੋਈ ਹੈ।
ਜੀ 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 ਫਤਿਹਗੜ੍ਹ ਸਾਹਿਬ ਦੀ ਸ਼ੁਰੂਆਤ ਹੋਈ ਹੈ।
ਪਹਿਲਾਂ ਅਸੀਂ ਕਈ ਜ਼ਿਲ੍ਹਿਆਂ ਦੇ ਵਿੱਚ ਕਰਕੇ ਆਏ ਹਾਂ ਤੇ ਬਈ ਅੱਜ ਸ਼ਹੀਦਾਂ ਦੀ ਧਰਤੀ ਹੈ, ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਆਪਣਾ ਜ਼ਿਲ੍ਹੇ ਦੀ ਭਰਤੀ ਕੀਤੀ ਹੈ।
ਜੀ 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 ਜੀ
ਮਹਾਰਾਜ ਚੜ੍ਹਦੀ ਕਲਾ ਕਰਨ, ਸ਼ਹੀਦਾਂ ਦੀ ਕਿਰਪਾ ਹੋਵੇ ਤੇ ਪਾਰਟੀ ਚੜ੍ਹਦੀ ਕਲਾ ਵੱਲ ਜਾਵੇ।
ਜੀ, ਕੱਲ ਤੁਸੀਂ ਅ, ਮਜ਼ਦੂਰਾਂ ਦੇ ਹੱਕ ਦੇ ਵਿੱਚ ਆਏ ਸੀ, ਪਰ ਉੱਥੇ ਇੱਕ ਕਿਸਾ- ਅ, ਮਜ਼ਦੂਰਾਂ ਦੇ ਜਿਹੜਾ ਕਿ ਮਨ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ, ਕਿਵੇਂ ਦੇਖਦੇ ਹੋ?
ਨਹੀਂ, ਉਹ ਨਹੀਂ ਗੱਲ ਜੀ, ਉਹ ਮਜ਼ਦੂਰਾਂ ਦਾ ਰੋਸ ਨਹੀਂ ਹੈ।
ਜੀ।
ਉਹ ਨਾ ਇੱਕ ਜਿਹੜੇ ਬੰਦਿਆਂ ਨੇ ਪਾਰਟੀ ਦਾ ਮਤਲਬ ਪਿੰਡ ਦੀ ਸਟੇਜ ਕੈਪਚਰ ਕੀਤੀ ਹੋਈ ਸੀ ਨਾ, ਉਹ ਸਿਰਫ ਉਹੀ ਬੰਦੇ ਸੀ, ਕਿਉਂਕਿ ਜਦੋਂ ਅਸੀਂ ਤਾਂ ਆ ਗਏ, ਮੇਰੇ ਨਾਲ ਪਿੰਡ ਸਾਰਾ ਆ ਗਿਆ। ਉਹਨਾਂ ਨੇ ਬਹੁਤ ਸਾਨੂੰ ਮੈਨੂੰ ਮਤਲਬ ਉਹਨਾਂ ਨੇ ਵੀ ਫੀਲ ਕੀਤਾ ਜੀ ਵੀ ਗਲਤ ਹੋਇਆ। ਕਹਿੰਦੇ ਜੀ ਅਸੀਂ ਕੀ ਕਰੀਏ, ਇਹਨਾਂ ਨੇ ਮਾਈਕ ਫੜ ਲਿਆ ਤੇ ਹੁਣ ਛੱਡਦੇ ਨਹੀਂ ਪਏ।
ਜੀ, ਅ, ਅ, ਤੁਸੀਂ ਲੱਗਦਾ ਹੈ ਕਿ ਜਿਹੜੀਆਂ ਹੁਣ ਦਿੱਲੀ ਦੇ ਵਿੱਚ ਚੋਣਾਂ ਹਾਰੀਆਂ ਨੇ, ਉਸ ਦੇ ਵਿੱਚ ਪੰਜਾਬ ਤੇ ਕੋਈ ਅਸਰ ਪਵੇਗਾ ਜੀ?
ਅਸਰ ਹੀ ਹੈ ਜੀ, ਜਦੋਂ ਉਹ ਜਿਵੇਂ ਸੁਪਰੀਮੋ ਹੀ ਹਾਰ ਗਿਆ ਉਹਨਾਂ ਦਾ, ਜਿਨ੍ਹਾਂ ਜਿਹਦਾ ਉਹ ਕਹਿੰਦੇ ਸੀ ਜੀ ਬਹੁਤ ਇਮਾਨਦਾਰ ਹੈ ਤੇ ਸਾਡੀ ਪਾਰਟੀ ਸਾਰਾ ਕੁਛ ਹੀ ਹੈ, ਮਤਲਬ ਦਿੱਲੀ ਤੋਂ ਉਹ ਜਦ ਦਿੱਲੀ ਵਾਲੇ ਹਾਰ ਗਏ, ਇਹਨਾਂ ਦੇ ਤਾਂ ਹੈ ਹੀ ਰਿਹਾ ਹੀ ਕੁਛ ਨਹੀਂ ਫਿਰ।
ਹੂੰ। ਜੀ, ਐਸਜੀਪੀਸੀ ਨੇ ਜੋ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਫੈਸਲਾ ਲਿਆ, ਤੁਸੀਂ ਜਥੇਦਾਰ ਸਾਹਿਬ ਕੋਲ ਕੋਈ ਸ਼ਿਕਾਇਤ ਕਰੋਗੇ ਜਾਂ ਨਹੀਂ ਜੀ ਹੁਣ?
ਅਸੀਂ ਹੈ ਜੀ, ਸਾਡੀ ਸਲਾਹ ਅਸੀਂ ਕਰਾਂਗੇ। ਬਹੁਤ ਗਲਤ ਗੱਲ ਹੈ ਜੀ, ਉਹ ਬਹੁਤ ਇਮਾਨਦਾਰ ਤੇ ਸਾਫ਼ ਸ਼ਖਸੀਅਤ ਵਾਲੇ ਇਨਸਾਨ ਹੈ।
ਤੁਸੀਂ ਐਸਜੀਪੀਸੀ ਫੈਸਲੇ ਤੇ ਇਤਰਾਜ਼ ਜਤਾਉਂਦੇ ਹੋ?
ਅਸੀਂ ਜਤਾਉਂਦੇ ਹਾਂ ਜੀ, ਕਿਉਂਕਿ ਅਸੀਂ ਤਾਂ ਖੁੱਲ੍ਹ ਕੇ ਹੀ ਕਹਿੰਦੇ ਆ ਵੀ ਉਹਨਾਂ ਨੇ ਜੋ ਸੱਚ ਦਾ ਸਾਥ ਦਿੱਤਾ ਸੀ ਉਹਦੀ ਸਜ਼ਾ ਹੈ।
ਜੀ। ਜੀ।
ਕਲੀਅਰ ਵੇ ਨਾਲ ਮੈਂ ਕਹਿੰਦਾ ਵੀ ਜੋ ਉਹਨਾਂ ਨੇ ਸੱਚ ਦਾ ਸਾਥ ਦਿੱਤਾ, ਇਹ ਉਹਦੀ ਸਜ਼ਾ ਮਿਲੀ ਹੈ ਉਹਨਾਂ ਨੂੰ।
ਜੀ, ਬਾਦਲ ਧੜਾ ਜੋ ਅ, ਨਵੀਂ ਭਰਤੀ ਸ਼ੁਰੂ ਕਰ ਰਿਹਾ, ਉਸ ਨੂੰ ਲੈ ਕੇ ਤੁਸੀਂ ਹਾਮੀ ਭਰਦੇ ਹੋ? ਕਿਉਂਕਿ ਬਾਗੀ ਧੜਾ ਲਗਾਤਾਰ ਸਵਾਲ ਚੱਕ ਰਿਹਾ ਹੈ ਕਿ ਅਕਾਲੀ ਦਲ ਯਾਨੀ ਕਿ ਜਿਹੜਾ ਬਾਦਲ ਧੜਾ ਹੈ, ਉਹ ਹੁਕਮਾਂ ਤੋਂ ਭਗੌੜਾ ਹੋ ਗਿਆ।
ਬਿਲ ਉਹੀ ਤਾਂ ਗੱਲ ਹੈ ਜੀ, ਜਿਹੜਾ ਜਿਹੜਾ ਮਤਲਬ ਸਿੱਖਾਂ ਲਈ ਅਕਾਲ ਤਖਤ ਸਾਹਿਬ ਤੋਂ ਮੈਂ ਸਮਝਦਾ ਵੀ ਅੱਗੇ ਹਨੇਰਾ ਹੈ।
ਜੀ।
ਸਾਡੇ ਲਈ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਵੱਡਾ ਕੁਝ ਨਹੀਂ ਹੈ। ਜਿਹੜੇ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦੇ, ਫਿਰ ਫਿਰ ਤਾਂ ਰਹੀ ਕੁਝ ਨਹੀਂ ਗਿਆ। ਉਹਨਾਂ ਨੂੰ ਹੁਕਮ ਕੀ ਲਾਇਆ ਸੀ ਤੇ ਕਰੀ ਕੀ ਜਾਂਦੇ।
ਜੀ।
ਪਰ ਉੱਥੇ ਜਥੇਦਾਰ ਸਾਹਿਬ ਵੀ ਉਹਨਾਂ ਦੇ ਜਿਹੜੀ ਹਮਾਇਤ ਦੇ ਵਿੱਚ ਹਾਮੀ ਭਰਦੇ ਹੋਏ ਨਜ਼ਰ ਆਏ ਨੇ। ਜਥੇਦਾਰ ਸਾਹਿਬ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਭਰਤੀ ਹੈ ਜਿਹੜੀ ਉਹ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਹੋ ਰਹੀ ਆ, ਅਸੀਂ ਇਹਨੂੰ ਸਵਾਗਤ ਕਰਦੇ ਹਾਂ।
ਉਹ ਨਾ ਗੱਲ ਪਤਾ ਕੀ ਹੈ ਜੀ, ਗੱਲ ਇਹ ਹੈ ਵੀ ਜਿਹੜੀ ਉਹ ਭਰਤੀ ਹੋਈ ਹੈ ਨਾ, ਉਹੀ ਬੰਦੇ ਹੈ ਜਿਹੜੇ ਉਸ ਦੇ ਵਿੱਚ ਜਿਹੜੇ ਸੁਖਬੀਰ ਨੂੰ ਹੀ ਚਾਹੁੰਦੇ ਆ ਸਿਰਫ।
ਜੀ।
ਮਤਲਬ ਤੇ ਉਹ ਬੰਦੇ ਆ ਵੀ ਜਿਨ੍ਹਾਂ ਦਾ ਸੁਖਬੀਰ ਬਿਨਾਂ ਨਹੀਂ ਸਰਦਾ ਤੇ ਸੁਖਬੀਰ ਦਾ ਉਹਦੇ ਬਿਨਾਂ ਨਹੀਂ ਸਰਦਾ। ਉਹ ਚਾਹੇ ਸੌ ਵਾਰੀ ਭਰਤੀ ਕਰ ਲੈਣ, ਉਹਨਾਂ ਨੇ ਦੁਬਾਰਾ ਪ੍ਰਧਾਨ ਸੁਖਬੀਰ ਨੂੰ ਹੀ ਬਣਾਉਣਾ ਹੈ। ਮਤਲਬ ਇੱਕ ਕੀ ਜਿਹਨੂੰ ਤੁਸੀਂ ਕਹਿ ਲਓ ਬਈ ਬਈ ਸਹੀ ਤਰੀਕੇ ਨਾਲ ਭਰਤੀ ਨਹੀਂ ਹੋਈ ਖੁੱਲ੍ਹ ਕੇ, ਬਈ ਜਿਹੜੇ ਉਹਨਾਂ ਨੇ ਉਹੀ ਬੰਦੇ ਭਰਤੀ ਕਰ ਲਏ ਜਿਹੜੇ ਸੁਖਬੀਰ ਦੀ ਹਾਮੀ ਭਰਨਗੇ।
ਬਾਗੀ ਧੜੇ ਵੱਲੋਂ ਵੀ ਇਹ ਜਿਹੜਾ ਸਵਾਲ ਚੱਕਿਆ ਗਿਆ ਸੀ, ਜਿਹੜਾ ਹੁਣ ਤੁਸੀਂ ਕਿਹਾ ਕਿ ਉਹਨਾਂ ਨੇ ਸੁਖਬੀਰ ਬਾਦਲ ਨੂੰ ਹੀ ਪ੍ਰਧਾਨ ਬਣਾਉਣਾ, ਉਹ ਕਹਿੰਦੇ ਕਹਿੰਦੇ ਇੱਕ ਵਾਰੀ ਪ੍ਰਧਾਨਗੀ ਤੋਂ ਲਾਹੁਣ ਦੀ ਗੱਲ ਹੋਈ ਸੀ, ਕਹਿੰਦੇ ਇਹ ਤਾਂ ਜਥੇਦਾਰ ਸਾਹਿਬ ਦੇ ਵੱਲੋਂ ਕਿਹਾ ਨਹੀਂ ਸੀ ਗਿਆ ਕਿ ਦੁਬਾਰਾ ਪ੍ਰਧਾਨ ਨਹੀਂ ਬਣ ਸਕਦੇ ਸੁਖਬੀਰ ਸਿੰਘ ਬਾਦਲ।
ਨਹੀਂ ਜੀ, ਅਸੀਂ ਤਾਂ ਕਿਹਾ ਹੀ ਨਹੀਂ ਜੀ, ਪਰ ਤੁਸੀਂ ਹੋਰ ਬੰਦੇ ਤਾਂ ਭਰਤੀ ਕਰੋ ਨਾ।
ਜੀ ਜੀ
ਜੇ ਤੁਸੀਂ ਹੁਣ ਬੰਦੇ ਹੀ ਉਹ ਭਰਤੀ ਕਰ ਲਏ ਜਿਹੜੇ ਹਾਮੀ ਸੁਖਬੀਰ ਦੀ ਭਰਦੇ ਆ।
ਜੀ ਪਰ ਐਮਪੀ ਸਾਹਿਬ, ਜਿਹੜੀ ਇਹ ਇਸ ਪਾਰਟੀ ਦੇ ਵਿੱਚ ਭਰਤੀ ਚੱਲਦੀ ਆ, ਅਕਾਲੀ ਦਲ ਤਾਂ ਉਹਨੂੰ ਵੀ ਚੁਣੌਤੀ ਦਿੰਦਾ, ਉਹ ਕਹਿੰਦੇ ਕਹਿੰਦੇ ਹੁਣ ਵੀ ਤੁਸੀਂ ਇਕੱਠ ਦੇਖ ਸਕਦੇ ਹੋ ਤਾਂ ਇਕੱਠ ਸਾਡੀ ਭਰਤੀ ਤੇ ਵੱਧ ਹੁੰਦਾ ਕਹਿੰਦੇ।
ਮੈਂ ਤੁਹਾਨੂੰ ਦੱਸ ਦਿੰਦਾ ਜੀ, ਪੈਸੇ ਲਾ ਕੇ ਜਿੰਨਾ ਮਰਜ਼ੀ ਇਕੱਠ ਕਰ ਲਓ ਜੀ, ਸਾਡੇ ਕੋਲੇ ਉਹ ਕੰਮ ਨਹੀਂ ਹੈ, ਨਾ ਸਾਡੇ ਕੋਲੇ ਪੈਸੇ ਹੈ। ਇਹ ਪੰਥ ਦੀ ਪਾਰਟੀ ਹੈ, ਇਹ ਅਸੀਂ ਕੋਈ ਰੇ
ਮਤਲਬ ਜੀ ਤੁਸੀਂ ਇਲਜ਼ਾਮ ਲਾ ਮਤਲਬ ਤੁਸੀਂ ਇਲਜ਼ਾਮ ਲਾ ਰਹੇ ਹੋ ਜੀ ਕਿ ਵੀ ਪੈਸੇ ਦੇ ਕੇ ਲੋਕਾਂ ਦਾ ਇਕੱਠ ਕੀਤਾ?
ਬਿਲਕੁਲ ਬਿਲਕੁਲ, ਤੁਹਾਨੂੰ ਪਤਾ ਹੀ ਨਹੀਂ ਜੀ ਗੱਲ ਦਾ।
ਜੀ।
ਪੈਸੇ ਦੇ ਕੇ ਇਕੱਠ ਹੁੰਦੇ ਆ ਉਹਨਾਂ ਦੇ, ਸਾਰਾ ਕੁਝ ਹੀ, ਨਸ਼ੇ ਮਿਲਦੇ ਆ ਉਹਨਾਂ ਨੂੰ, ਸਾਰਾ ਕੁਝ ਮਿਲਦਾ ਹੈ ਜੀ।
ਜੀ।
ਹਾਂ,
ਜਿਹੜੀ ਜੀ ਮਨਜਿੰਦਰ ਸਿੰਘ ਸਿਰਸਾ ਦੇ ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਫੋਟੋ ਵਾਇਰਲ ਹੋਈ ਆ ਤੇ ਦਿੱਲੀ ਦੀਆਂ ਚੋਣਾਂ ਜਿੱਤੀਆਂ ਨੇ, ਉਸ ਨੂੰ ਲੈ ਕੇ ਤੁਹਾਨੂੰ ਕੋਈ ਇਤਰਾਜ਼ ਹੈ ਜਾਂ ਨਹੀਂ ਜੀ?
ਮੇਰੀਆਂ ਪਤਾ ਨਹੀਂ ਕਿਹਦੇ ਨਾਲ ਫੋਟੋਆਂ ਆ ਜਾਣਗੀਆਂ ਜੀ। ਮੈਂ ਤੁਹਾਨੂੰ ਕਹਿ ਕੇ ਤੁਹਾਡੇ ਮੈਂ ਪਾਰਲੀਮੈਂਟ 'ਚ ਸੌ ਜਣਿਆਂ ਨੂੰ ਮਿਲਦਾ ਹਾਂ।
ਕਿਉਂਕਿ ਜੀ ਸਵਾਲ ਇਹ ਉੱਠਿਆ ਸੀਗਾ ਕਿ ਦੋ ਦਸੰਬਰ ਨੂੰ ਬਾਦਲਾਂ ਨੂੰ ਜਿਹੜੀ ਕਿ ਸਜ਼ਾ ਤਾਂ ਦਿੱਤੀ ਗਈ, ਪਰੰਤੂ ਉੱਥੇ ਮਨਜਿੰਦਰ ਸਿੰਘ ਸਿਰਸਾ, ਮਨਪ੍ਰੀਤ ਬਾਦਲ, ਇਹਨਾਂ ਨੂੰ ਸਜ਼ਾ ਜਿਹੜੀ ਹੈ ਕਿ ਹਜੇ ਕਿਹਾ ਸੀ ਕਿ ਤੁਹਾਨੂੰ ਬਾਅਦ ਚ ਸਜ਼ਾ ਦਿੱਤੀ ਜਾਊਗੀ, ਪਰ ਹੁਣ ਤਾਂ ਦੋ ਮਹੀਨੇ ਗੁਜ਼ਰ ਗਏ ਨੇ, ਕੋਈ ਸਜ਼ਾ ਜਿਹੜੀ ਕਿ ਹਜੇ ਤੱਕ ਨਹੀਂ, ਨਾ ਹੀ ਕੋਈ ਫੈਸਲਾ ਲਿਆ ਗਿਆ ਜੀ।
ਨਹੀਂ, ਹਲੇ ਕਈ ਚੀਜ਼ਾਂ ਤੇ ਫੈਸਲੇ ਲੈਣੇ ਆ, ਹਲੇ ਤਾਂ ਬਹੁਤ ਕੁਝ ਹੋਣਾ ਹੈ ਜਥੇਦਾਰ ਸਾਹਿਬ। ਗੱਲ ਇਹ ਹੈ ਨਾ ਜੀ, ਜਿੱਧਰ ਨੂੰ ਮਤਲਬ ਨਹੀਂ ਲਿਜਾਣਾ ਚਾਹੁੰਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਉੱਧਰ ਨੂੰ ਮਤਲਬ ਹਲੇ ਨਹੀਂ ਜਾ ਰਹੀ ਗੱਲ ਉਵੇਂ ਹਲੇ।
ਜਿਹੜੀ ਜਥੇਦਾਰ ਸਾਹਿਬ ਹੋਣਾਂ ਦੀ ਜਿਹੜੀ ਮੀਟਿੰਗ ਆ ਜੀ, ਉਹ ਵੀ ਬਾਰ-ਬਾਰ ਮੁਲਤਵੀ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਕਿ ਕਿਸੇ ਦਬਾਅ ਹੇਠ ਮੁਲਤਵੀ ਹੋ ਰਹੀ ਹੈ?
ਬਿਲਕੁਲ ਜੀ ਬਿਲਕੁਲ, ਫੈਸਲਾ ਹੀ ਨਾ ਲਿਆ ਜਾਵੇ ਜੀ,
ਜੀ
ਬਈ ਫੈਸਲਾ ਹੀ ਨਾ ਲਿਆ ਜਾਵੇ ਪ੍ਰੋਪਰ। ਜੋ ਹੋ ਗਿਆ ਹੋ ਗਿਆ, ਬਸ ਮੁਲਤਵੀ ਮੁਲਤਵੀ ਅੱਗੇ ਅੱਗੇ ਪਾਈ ਜਾਓ।
ਜੀ ਬਹੁਤ ਬਹੁਤ ਧੰਨਵਾਦ।
ਹਾਂ, ਠੀਕ ਹੈ ਜੀ।
ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਬਾਪੂ ਜੀ, ਜੋ ਵਾਰਿਸ ਪੰਜਾਬ ਦੇ ਨਵੀਂ ਪਾਰਟੀ ਬਣਾਈ ਹੈ, ਉਹਦਾ ਹੁੰਗਾਰਾ ਤੁਹਾਨੂੰ ਕਿੰਨਾ ਕੁ ਮਿਲ ਰਿਹਾ, ਕਿੰਨੀ ਕੁ ਯੂਥ ਹੈ ਜਿਹੜੀ ਹੁਣ ਤੁਹਾਡੇ ਨਾਲ ਜੁੜ ਗਈ ਹੈ ਜੀ?
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਅਸੀਂ ਪਹਿਲਾਂ ਲੋਕਾਂ ਦੇ ਹੰਗਾਰੇ ਤੋਂ ਹੀ ਜੱਜ ਕਰਕੇ ਉਹਨਾਂ ਦੇ ਹੰਗਾਰੇ ਦੇ ਤਹਿਤ ਹੀ ਅਸੀਂ ਇਹ ਪਾਰਟੀ ਬਣਾਈ ਹੈ ਤੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਠੀਕ ਹੈ ਕਿ ਅਸੀਂ ਇਹੋ ਜਿਹੀਆਂ ਭੀੜਾਂ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਤੇ ਕੰਮ ਕਰਨ 'ਚ ਵਿਸ਼ਵਾਸ ਰੱਖਦੇ ਹਾਂ। ਠੀਕ ਹੈ, ਅਸੀਂ ਤੇ ਆਪਣੇ ਵਰਕਰਾਂ ਨੂੰ ਵੀ, ਕਿਉਂਕਿ ਅਸੀਂ ਇੱਕ ਸਾਡੀ ਪਾਰਟੀ ਕੋ ਅਜੇ ਨਵੀਂ ਨਵੀਂ ਪਾਰਟੀ ਸ਼ੁਰੂ ਹੋ ਰਹੀ, ਕੋਈ ਧਨ ਨਹੀਂ, ਕੋਈ ਇਸ ਨਹੀਂ। ਅਸੀਂ ਸਾਰਿਆਂ ਨੂੰ ਕਹਿੰਦੇ ਕਿ ਤੁਸੀਂ ਘੱਟ ਤੋਂ ਘੱਟ ਖਰਚਾ ਕਰੋ। ਜੇ ਇੱਕ ਬੰਦੇ ਦਸ ਬੰਦੇ ਦੇ ਆਉਣ ਦੀ ਜਗ੍ਹਾ ਇੱਕ ਬੰਦਾ ਆ ਕੇ ਵੀ ਆਪਣਾ ਕਰਦਾ, ਤੇ ਅਸੀਂ ਉਹਨਾਂ ਨੂੰ ਕਹਿੰਦੇ ਵੀ ਇੱਕ ਹੀ ਆਓ ਤੁਸੀਂ, ਕੋਈ ਗੱਲ ਨਹੀਂ, ਆਪਾਂ ਜ਼ਿਆਦਾ ਇਹੋ ਜਿਹਾ ਅਡੰਬਰ ਵਿਖਾਵੇਬਾਜ਼ੀ ਨਹੀਂ ਕਰਨੀ। ਤੇ ਇਸ ਕਰਕੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਅਸੀਂ ਜਿੰਨੀਆਂ ਵੀ ਜ਼ਿਲ੍ਹਿਆਂ 'ਚ ਗਏ ਹਾਂ, ਕਾਫੀ ਸੰਗਤਾਂ ਬਹੁਤ ਵੱਡੀਆਂ ਉਤਸ਼ਾਹ ਤੇ ਸਾਨੂੰ ਆਮ ਵੀ ਜਦੋਂ ਅਸੀਂ ਸੰਗਤ 'ਚ ਕਿਤੇ ਵੀ ਵਿਚਰਦੇ ਹਾਂ, ਆਮ ਪ੍ਰੋਗਰਾਮ 'ਚ ਜਾਂਦੇ, ਤੇ ਬਹੁਤ ਲੋਕ ਬੜੇ ਉਤਸ਼ਾਹ ਤੇ ਇਸ ਪਾਰਟੀ ਵਾਸਤੇ।
ਜੀ, ਵਾਰਿਸ ਪੰਜਾਬ ਦਾ ਹਮੇਸ਼ਾ ਮੁੱਖ ਮਕਸਦ ਇਹ ਹੁੰਦਾ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨਾ। ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ ਜੀ, ਪੰਜਾਬ 'ਚੋਂ ਨਸ਼ਾ ਖਤਮ ਹੋ ਜਾਏਗਾ?
ਨਹੀਂ, ਅਸੀਂ ਤੇ ਇਹ ਚੀਜ਼ ਹੈ ਕਿ ਵਾਰਸ ਪੰਜਾਬ ਜਥੇਬੰਦੀ ਦਾ ਇਹ ਮੇਨ ਮਕਸਦ ਸੀ। ਉਹਨਾਂ ਨੇ ਬਹੁਤ ਲੋਕਾਂ ਨੂੰ ਲੋਕਾਂ ਨੂੰ ਅੱਜ ਵੀ ਬਹੁਤ ਵੱਡੀ ਉਮੀਦ ਹੈ।
ਜੀ।
ਇਸ ਕਰਕੇ ਮੇਰਾ ਖਿਆਲ ਹੈ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਇਹ ਨਹੀਂ ਚਾਹੁੰਦੀਆਂ ਕਿ ਸਾਡੇ ਪੰਜਾਬ 'ਚੋਂ ਨਸ਼ਾ ਖਤਮ ਹੋਵੇ, ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਬੰਦਿਆਂ ਨੂੰ ਅੱਗੇ ਲਿਆਂਦਾ ਜਾ ਰਿਹਾ। ਤੇ ਇਸ ਕਰਕੇ ਇਹ ਅੰਮ੍ਰਿਤਪਾਲ ਨੂੰ ਵੀ ਜੇਲ੍ਹ 'ਚ ਇਸੇ ਕਰਕੇ ਰੱਖਿਆ ਜਾ ਰਿਹਾ ਕਿ ਉਹ ਜੇ ਬਾਹਰ ਆਉਂਦੇ ਆ ਤੇ ਨਸ਼ੇ ਦਾ ਵਪਾਰ ਜਿਹੜਾ ਵੀ ਉਹ ਬੰਦ ਹੋ ਜਾਣ ਦਾ ਖਤਰਾ ਵਾ। ਇਹੋ ਜਿਹੀਆਂ ਇਹ ਇਸ ਕਰਕੇ ਹੀ ਸਭ ਕੁਛ ਇਹ ਕੀਤਾ ਜਾ ਰਿਹਾ। ਤੇ ਅਸੀਂ ਇਸੇ ਕਰਕੇ ਲੋਕਾਂ ਨੂੰ ਸੰਗਠਿਤ ਕਰ ਰਹੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਆਪਣੇ ਪੰਜਾਬ ਦੀ ਹੋਂਦ ਨੂੰ ਬਚਾਈਏ। ਜੇ ਸਾਡੀ ਨੌਜਵਾਨੀ ਨਾ ਰਹੀ ਤੇ ਆਪਾਂ ਫਿਰ ਬਾਕੀ ਆਪਾਂ ਇਸ ਚੀਜ਼ਾਂ ਕੀ ਕਰਾਂਗੇ?
ਜੀ, ਰਾਮ ਰਹੀਮ ਨੂੰ ਜਿਹੜੀ ਪੈਰੋਲ ਮਿਲੀ ਹੈ, ਉਸ ਨੂੰ ਲੈ ਕੇ ਤੁਸੀਂ ਇਤਰਾਜ਼ ਜਤਾਉਂਦੇ ਹੋ ਜੀ?
ਅਸੀਂ ਤੇ ਇਤਰਾਜ਼ ਬਹੁਤ ਵੱਡਾ ਇਤਰਾਜ਼ ਹੈ ਜੀ, ਸਾਰੇ ਸਿੱਖ ਪੰਥ ਦਾ ਇਤਰਾਜ਼ ਹੈ ਜੀ।
ਹੂੰ।
ਇਹ ਤੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ। ਸਾਡੇ ਜਿਹੜੇ ਬੰਦੀ ਸਿੰਘ ਆ, ਉਹ ਦੋਹਰੀਆਂ ਤੇਹਰੀਆਂ ਸਜ਼ਾਵਾਂ ਭੁਗਤ ਕੇ ਉਹ ਵੀ ਇੱਕ ਰਾਜਨੀਤਿਕ ਕੈਦੀ ਆ, ਉਹਨਾਂ ਨੂੰ ਇਹ ਤੇ ਜਿਹੜੇ ਬਲਾਤਕਾਰੀ ਪਤਾ ਨਹੀਂ ਉੱਤੇ ਕੀ ਕੀ ਇਲਜ਼ਾਮ ਆ, ਤੇ ਉਸ ਬੰਦੇ ਨੂੰ ਹਰ ਮਹੀਨੇ ਦੋ ਮਹੀਨਿਆਂ ਬਾਅਦ ਫਿਰ ਲਿਆ ਕੇ ਮਹੀਨਾ ਮਹੀਨਾ, ਤੇ ਜਿਹੜੇ ਹੁਣ ਦੇਖੋ ਇੱਕ ਜਿੱਤੇ ਹੋਏ ਪਾਰਲੀਮੈਂਟ ਮੈਂਬਰ ਨੂੰ ਦੋ ਦਿਨ ਵਾਸਤੇ ਉਹ ਵੀ ਕਈ ਕੰਡੀਸ਼ਨਾਂ ਲਾ ਕੇ ਉਹਨੂੰ ਪਾਰਲੀਮੈਂਟ 'ਚ ਲਿਆਂਦਾ ਜਾ ਰਿਹਾ, ਤੇ ਉਸ ਬੰਦੇ ਨੂੰ ਕੋਈ ਕੰਡੀਸ਼ਨ ਨਹੀਂ, ਉਹ ਜਿੱਧਰ ਮਰਜ਼ੀ ਵਿਚਰਦਾ, ਜੇ ਮਹੀਨਿਆਂ ਬੱਧੀ ਉਹਨੂੰ ਬਾਹਰ ਛੱਡਿਆ ਜਾ ਰਿਹਾ।
ਜੀ।
ਇਸ ਤੇ ਸਾਰਿਆਂ ਨੂੰ ਇਤਰਾਜ਼ ਆ। ਮਨੁੱਖੀ ਅਧਿਕਾਰਾਂ ਦਾ ਵੀ ਬਹੁਤ ਵੱਡਾ ਘਾਣ ਆ।
ਜੀ, ਉਮੀਦ ਕੀਤੀ ਇਹ ਜਾ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਬਾਹਰ ਆਉਣਗੇ। ਤੁਹਾਨੂੰ ਲੱਗਦਾ ਹੈ ਕਿ ਸਰਕਾਰ ਜਿਹੜੀ ਕਿ ਸਿੱਖਾਂ ਨੂੰ ਲੈ ਕੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੋਈ ਫੈਸਲਾ ਲਊਗੀ ਕਿ ਜਿਸ ਤਰ੍ਹਾਂ ਉਹ ਰਿਹਾ ਹੋ ਜਾਣ ਜਾਂ ਬਜਟ ਸੈਸ਼ਨ ਦੇ ਵਿੱਚ ਵੀ ਉਹਨਾਂ ਨੂੰ ਪੈਰੋਲ ਮਿਲ ਜੇ, ਤਾਂ ਉੱਥੇ ਉਹਨਾਂ ਨੂੰ ਜਾਣ ਦੀ ਜਿਹੜੀ ਕਿ ਇਜਾਜ਼ਤ ਮਿਲੇ?
ਇਹ ਤੇ ਮੇਰਾ ਖਿਆਲ ਹੈ ਕਿ ਇਹ ਜਿਹੜੀ ਆਪਣੀ ਪਾਰਲੀਮੈਂਟ ਆ ਜਾਂ ਆਪਣੇ ਜੋ ਦੇਸ਼ ਦਾ ਕਾਨੂੰਨ ਕਾਇਦਾ ਵਾ, ਉਹ ਉਹਦੇ ਨਾਲ ਵੀ ਵੱਡ ਬਹੁਤ ਵੱਡੇ ਉਹਦਾ ਵੀ ਬਹੁਤ ਵੱਡਾ ਘਾਣ ਆ ਕਿ ਜਿਹੜਾ ਇੱਕ ਚੁਣੇ ਹੋਏ ਆ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤਣ ਵਾਲੇ ਬੰਦੇ ਨੂੰ ਅੰਦਰ ਬੰਦ ਕੀਤਾ, ਜਿੱਥੇ ਕੋਈ ਵੀ ਇਹੋ ਜਿਹਾ ਕੇਸ ਨਹੀਂ ਗਾ ਕਿ ਜਿਹਨੇ ਉਹ ਕੋਈ ਕੋਈ ਕਤਲ ਕੀਤਾ ਹੋਵੇ, ਕੋਈ ਕਿਸੇ ਨੂੰ ਕੋਈ ਡਰਾਇਆ ਧਮਕਾਇਆ ਹੋਵੇ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਲੋੜ ਆ, ਉਹਨਾਂ ਨੂੰ ਅੰਦਰ ਰੱਖਣ ਵਾਸਤੇ, ਖਾਲੀ ਇੱਕ ਨਸ਼ੇ ਦਾ ਵਪਾਰ ਵਧਾਉਣ ਵਾਸਤੇ, ਤੇ ਇੱਕ ਜਿਹੜੀ ਸਾਡੀ ਨੌਜਵਾਨੀ ਜਾਗਰੂਕ ਹੋ ਰਹੀ ਸੀ ਆਪਣੇ ਹੱਕਾਂ ਪ੍ਰਤੀ, ਆਪਣੇ ਆਪ ਆਪਣੀ ਜਿਹੜੀ ਸਿਹਤ ਪੱਖੋਂ ਜਾਂ ਜਿਹੜੇ ਜੋ ਨਸ਼ਿਆਂ 'ਚ ਉਹਨੂੰ ਉਲਝਾਇਆ ਜਾ ਰਿਹਾ ਸੀ, ਜੋ ਨਿਕਲ ਰਹੀ ਸੀ ਤੇ ਗੁਰੂ ਨਾਲ ਜੁੜ ਰਹੀ ਸੀ, ਇਹ ਇਹ ਹੀ ਮੇਰੇ ਖਿਆਲ ਸਭ ਤੋਂ ਵੱਡਾ ਉਹਦਾ ਦੋਸ਼ ਹੈ।
ਬਾਪੂ ਜੀ, ਖਡੂਰ ਸਾਹਿਬ ਦੇ ਲੋਕਾਂ ਨੇ ਸਭ ਤੋਂ, ਜਿਵੇਂ ਤੁਸੀਂ ਕਿਹਾ ਕਿ ਸਭ ਤੋਂ ਜ਼ਿਆਦਾ ਵੋਟਾਂ ਦੇ ਨਾਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਤੂ ਬਣਾਇਆ ਸੀ, ਪਰ ਹੁਣ ਕਿਤੇ ਨਾ ਕਿਤੇ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਕਿ ਖਡੂਰ ਸਾਹਿਬ ਦੇ ਲੋਕ ਨੇ ਜਿਹੜੇ ਉਹ ਹੁਣ ਨਾ ਖੁਸ਼ ਦਿਖਾਈ ਦਿੰਦੇ ਨੇ। ਉਹ ਕਹਿੰਦੇ ਸਾਡੇ ਮੈਂਬਰ ਆਫ ਪਾਰਲੀਮੈਂਟ ਨੂੰ ਜਿਹੜਾ ਪਾਰਲੀਮੈਂਟ ਦੇ ਵਿੱਚ ਜਾਣ ਦਾ ਮੌਕਾ ਹੀ ਨਹੀਂ ਮਿਲਦਾ, ਕਹਿੰਦੇ ਸਾਡੇ ਹਲਕੇ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉੱਥੇ ਚੱਕੀਆਂ ਹੀ ਜਾ ਰਹੀਆਂ। ਕੀ ਕਹਿਣਾ ਚਾਹੋਗੇ ਕਿ ਸਰਕਾਰ ਜਾਣਬੁੱਝ ਕੇ ਸਭ ਕੁਝ ਕਰ ਰਹੀ ਹੈ ਕਿ ਮੰਗਾਂ ਜਿਹੜੀਆਂ ਚੱਕੀਆਂ ਨਾ ਜਾਣ ਤੇ ਅੱਗੇ ਤੋਂ ਲੋਕ ਜਿਹੜੇ ਵਿਸ਼ਵਾਸ ਨਾ ਕਰ ਸਕਣ।
ਬਸ ਇਹ ਇਹ ਸਾਰਾ ਕੁਝ ਇਸੇ ਕਰਕੇ ਕੀਤਾ ਜਾ ਰਿਹਾ ਕਿ ਇਹ ਮੇਰੇ ਖਿਆਲ ਸਰਕਾਰਾਂ ਦੀ ਜਿਹੜੀ ਸੋਚ ਤੋਂ ਬਹੁਤ ਵੱਡਾ ਹੰਗਾਰਾ ਅੰਮ੍ਰਿਤਪਾਲ ਨੂੰ ਮਿਲਿਆ, ਤੇ ਉਹ ਤੋਂ ਬਾਅਦ 'ਚ ਇਹ ਇਸੇ ਚੀਜ਼ 'ਚ ਹੈ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਮਨਾਂ ਚੋਂ ਅਸੀਂ ਦੂਰ ਕਰ ਦਈਏ, ਉਹ ਜੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਉਹ ਕੰਮ ਨਾ ਕਰ ਸਕਣ ਤੇ ਸ਼ਾਇਦ ਲੋਕ ਉਹਨਾਂ ਤੋਂ ਦੂਰ ਹੋ ਜਾਣਗੇ।
ਜੀ ਜੀ
ਪਰ ਲੋਕ ਜਿਹੜੇ ਉਹ ਸਾਰੇ ਸਮਝਦੇ ਆ ਕਿ ਉਹ ਅੰਦਰ ਹੀ ਅੰਦਰ ਰਹਿ ਕੇ ਤੇ ਉਹ ਸਾਡਾ ਕੋਈ ਕੰਮ ਨਹੀਂ ਕਰ ਸਕਦੇ। ਇਸ ਕਰਕੇ ਸਰਕਾਰ ਪ੍ਰਤੀ ਲੋਕਾਂ ਦਾ ਗੁੱਸਾ ਸਗੋਂ ਦਿਨ ਬ ਦਿਨ ਵੱਧਦਾ ਜਾ ਰਿਹਾ ਤੇ ਅੰਮ੍ਰਿਤਪਾਲ ਦੇ ਪ੍ਰਤੀ ਉਹਨਾਂ ਦਾ ਪਿਆਰ ਬਹੁਤ, ਸਤਿਕਾਰ ਬਹੁਤ ਵੱਧਦਾ ਵਾ।
ਜੀ।
ਇਸ ਕਰਕੇ ਮੈਂ ਹੀ ਤੇ ਸਰਕਾਰਾਂ ਨੂੰ ਵੀ ਚਾਹੁੰਦੇ ਹਾਂ ਕਿ ਤੁਸੀਂ ਲੋਕ ਹਿੱਤ 'ਚ ਕੰਮ ਕਰੋ, ਲੋਕਾਂ ਦੇ ਵਿਰੋਧ ਵਾਲਾ ਕੰਮ ਨਾ ਕਰੋ। ਨਸ਼ਿਆਂ ਦੇ ਵਪਾਰ ਨੂੰ ਤੁਸੀਂ ਵਾਅਦਾ ਕਰਕੇ ਆਏ ਸੀ ਕਿ ਨਸ਼ੇ ਬੰਦ ਕਰਾਂਗੇ, ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਤੁਸੀਂ ਉਸ ਮੁੱਦੇ 'ਤੇ ਕਿਸੇ 'ਤੇ ਵੀ ਕੰਮ ਨਹੀਂ ਕਰ ਰਹੇ। ਤੁਸੀਂ ਖਾਲੀ ਇੱਕ ਬਦਲਾਖੋਰੀ, ਸਿਆਸੀ ਬਦਲਾਖੋਰੀ ਤਹਿਤ ਹੀ ਅੰਮ੍ਰਿਤਪਾਲ ਨੂੰ ਅੰਦਰ ਰੱਖਿਆ ਜਾ ਰਿਹਾ ਜਾਂ ਸਾਡੇ ਬੰਦੀ ਸਿੰਘਾਂ ਨੂੰ ਨਹੀਂ ਰਿਹਾਈ ਦਿੱਤੀ ਜਾ ਰਹੀ। ਇਹ ਕੇਜਰੀਵਾਲ ਸਾਹਿਬ ਨੂੰ ਸਿੱਖਾਂ ਨੇ ਬਹੁਤ ਵੱਡੇ ਸਹਿਯੋਗ ਦੇ ਕੇ ਇਹਨਾਂ ਨੂੰ ਇਹਨਾਂ ਦੀ ਪਾਰਟੀ ਖੜੀ ਕੀਤੀ ਸੀ, ਬਹੁਤ ਪੈਸਾ ਦੇ ਕੇ, ਤੇ ਇਹਨਾਂ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਹੈ ਉਹ ਉਹਨਾਂ ਦੇ ਸਹਿਨਾਂ ਨਾਲ ਉਹਨਾਂ ਦਾ ਛੁਟਕਾਰਾ ਹੋ ਸਕਦਾ ਸੀ, ਤੇ ਉਹ ਅਜੇ ਤੱਕ ਕਿੰਨੇ ਚਿਰ ਤੋਂ ਲਟਕਾ ਕੇ ਰੱਖਿਆ ਹੋਇਆ। ਤੇ ਇਸ ਕਰਕੇ ਇਹਨਾਂ ਪ੍ਰਤੀ ਲੋਕਾਂ ਦੇ ਮਨਾਂ 'ਚ ਬਹੁਤ ਵੱਡਾ ਰੋਸ ਆ।
ਬਾਪੂ ਜੀ, ਇੱਕ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਐਮਪੀ ਫੰਡ ਆ ਉਹ ਉਹ ਤੁਹਾਡੇ ਸਾਈਨਾਂ ਦੇ ਨਾਲ ਜਿਹੜੇ ਚੈੱਕ ਵੰਡੇ ਜਾਣ, ਉਹ ਗੱਲ ਕਿੱਥੇ ਤੱਕ ਤੁਸੀਂ ਅੱਗੇ ਕੋਈ ਉਹਦੀ ਜਾਣਕਾਰੀ ਅੱਗੇ ਪਹੁੰਚਾਈ ਆ ਜਾਂ ਨਹੀਂ ਜੀ?
ਨਹੀਂ, ਅਸੀਂ ਤੇ ਕਾਫੀ ਹੱਦ ਤੱਕ ਅੰਮ੍ਰਿਤਪਾਲ ਸਿੰਘ ਨੇ ਵੀ ਦੋ ਤਿੰਨ ਟਾਈਮ ਉੱਥੋਂ ਲੋਕ ਸਭਾ ਸਪੀਕਰ ਨੂੰ ਵੀ ਲੈਟਰ ਲਿਖਿਆ ਕਿ ਮੇਰੇ ਇੱਕ ਪਰਸਨਲ ਅਸਿਸਟੈਂਟ ਨਿਯੁਕਤ ਕਰ ਦਿਓ ਕਿ ਉਹ ਜੋ ਮੇਰੇ ਗੈਰ ਹਾਜ਼ਰੀ 'ਚ ਉਹ ਸਾਰੇ ਜਿਹੜੇ ਮੇਰੇ ਹਲਕੇ ਦੇ ਜੋ ਵੀ ਕੰਮ ਕਾਰ ਦੇਖ ਸਕੇ, ਤੇ ਉਹ ਅਜੇ ਤੱਕ ਉਹਨਾਂ ਨੂੰ ਉਹ ਵੀ ਨਹੀਂ ਦਿੱਤਾ ਗਿਆ।
ਜੀ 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 ਜੀ।
ਉਹ ਹੈ
ਬਾਪੂ ਜੀ, ਇੱਕ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਹਮੇਸ਼ਾ ਖਾਲਿਸਤਾਨ ਦੀ ਮੰਗ ਕਰਦੇ ਸੀ, ਉਹਨਾਂ ਦੀ ਬਾਅਦ ਚ ਇੱਕ ਚਿੱਠੀ ਵੀ ਆਈ ਜਿਸ ਤਰ੍ਹਾਂ ਮਾਤਾ ਨੇ ਬਿਆਨ ਦਿੱਤਾ ਸੀਗਾ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਆਪਣੀ ਮਾਂ ਛੱਡ ਦੇਵਾਂ। ਹੁਣ ਅਜਿਹਾ ਕੀ ਹੋਇਆ ਕਿ ਜੀ ਵਾਰਿਸ ਪੰਜਾਬ ਦੀ ਜਦੋਂ ਪਾਰਟੀ ਬਣੀ ਉਸ ਤੋਂ ਪਹਿਲਾਂ ਤੁਸੀਂ ਫੈਸਲਾ ਲਿਆ ਕਿ ਹੁਣ ਖਾਲਿਸਤਾਨ ਅਸੀਂ ਨਹੀਂ ਬਣਾਵਾਂਗੇ?
ਨਹੀਂ, ਅਸੀਂ ਤੇ ਇਹ ਚੀਜ਼ ਕਹਿੰਦੇ ਕਿ ਗੁਰੂ ਮਹਾਰਾਜ ਦਾ ਜੋ ਹੁਕਮ ਹੈ ਸਾਨੂੰ, ਰਾਜ ਕਰੇਗਾ ਖਾਲਸਾ, ਉਹਦੇ ਤਹਿਤ ਹੀ ਅਸੀਂ ਕੰਮ ਕਰ ਰਹੇ। ਚੰਗੇ ਰਾਜ ਦੀ ਉਹ ਤੇ ਕੋਈ ਵੀ ਖਾਲਿਸਤਾਨ ਦੇ ਨਾਂ ਨੂੰ ਇੱਕ ਬਹੁਤ ਵੱਡਾ ਗਲਤ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ। ਇਹ ਖਾਲਸੇ ਹੁੰਦਾ ਸ਼ੁੱਧ ਤੇ ਸ਼ੁੱਧ ਚੰਗਾ ਰਾਜ, ਕੋਈ ਵੀ ਜਿਹੜੇ ਵੱਡੇ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜ ਆ ਜਾਂ ਕੋਈ ਰਾਜਾ ਹਰੀਚੰਦਰ ਦਾ ਰਾਜ ਸੀਗਾ, ਸਾਰੇ ਹੁਣ ਵੀ ਆਪਣੀ ਇਹ ਪਾਰਟੀ ਵੀ ਬੀਜੇਪੀ ਵੀ ਆਈ ਸੀ ਕਿ ਰਾਮ ਰਾਜ ਅਸੀਂ ਲਿਆਵਾਂਗੇ ਹੈਂ, ਤੇ ਇਹ ਇਹੋ ਜਿਹੇ ਮੇਰੇ ਖਿਆਲ ਚੀਜ਼ਾਂ ਨੂੰ ਉਹਨਾਂ ਤੋੜ ਮਰੋੜ ਕੇ ਨਾ ਪੇਸ਼ ਕੀਤਾ ਜਾਵੇ। ਅਸੀਂ ਠੀਕ ਹੈ ਕਿ ਸਾਰੇ ਚੰਗੇ ਰਾਜ ਦੇ ਹਾਮੀ, ਅਸੀਂ ਅੱਜ ਵੀ ਹਾਮੀ ਹਾਂ, ਤੇ ਇਸ ਕਰਕੇ ਮੇਰੇ ਖਿਆਲ ਅਸੀਂ ਕਹਿੰਦੇ ਕਿ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ। ਸਾਰੇ ਲੋਕਾਂ ਨੂੰ ਇਹ ਜਿਹੜਾ ਅੱਜ ਜਿਹੜੇ ਸਾਡੇ ਮੁੱਦੇ ਆ ਸਭ ਤੋਂ ਜ਼ਰੂਰੀ ਤੇ ਸਾਡੇ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋ ਰਹੀ ਹੈ, ਸਾਨੂੰ ਉਹਨਾਂ ਵਾਸਤੇ ਸਾਨੂੰ ਕੋਈ ਹੋਰ ਜਿਹੜੇ ਸਾਡੇ ਨਾਲ ਧੱਕੇ ਹੋ ਰਹੇ ਉਹਦੇ ਵਾਸਤੇ ਅਸੀਂ ਸਾਰੇ ਲੋਕਾਂ ਨੂੰ ਲਾਮਬੰਦ ਕਰਕੇ ਇਹਦੇ ਇਹ ਇਹਦਾ ਮੁਕਾਬਲਾ ਕਰੀਏ।
ਜੇ ਜੀ ਖਾਲਿਸਤਾਨ ਦੀ ਆਵਾਜ਼ ਉੱਠਦੀ ਹੈ ਤਾਂ ਸਿਮਰਨਜੀਤ ਮਾਨ ਨੂੰ ਨਾਲ ਜੋੜੋਗੇ ਜੀ?
ਬਾਪ
ਅਸੀਂ ਹਾਂ ਨਹੀਂ, ਅਸੀਂ ਸਾਰਿਆਂ ਨੂੰ ਜਿਹੜੇ ਜਿਹੜੇ ਵੀ ਕੋਈ ਪੰਜਾਬ ਦੇ ਹੱਕਾਂ ਦੀ ਹਕੂਕਾਂ ਦੀ ਗੱਲ ਕਰਦੇ ਆ, ਪੰਥ ਦੀ ਗੱਲ ਕਰਦੇ ਆ, ਅਸੀਂ ਸਾਰੇ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਕਿ ਅਸੀਂ ਰਲ ਮਿਲ ਕੇ ਚੱਲੀਏ।
ਬਾਪੂ ਜੀ, ਜਿਹੜੀ ਰਿਟ ਪਾਈ ਗਈ ਸੀ ਪਾਰਲੀਮੈਂਟ ਦੇ ਵਿੱਚ ਆਉਣ ਦੇ ਲਈ ਭਾਈ ਸਾਹਿਬ ਦੇ ਵੱਲੋਂ, ਉਹਦੀ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ ਜੀ?
ਉਹਦੀ ਕੱਲ੍ਹ ਹੀ ਸਾਨੂੰ ਪਤਾ ਲੱਗਾ ਸੀ ਕਿ ਉਹਦੀ ਕੁਛ ਰਿਟ ਫਾਈਲ ਹੋਈ ਹੈ ਤੇ ਉਹਦੀ ਮੇਰੇ ਖਿਆਲ ਉਹ ਡੇਟ ਮੈਂ ਅੱਜ ਪਤਾ ਨਹੀਂ ਕੀਤਾ, ਤੇ ਉਹ 'ਤੇ ਸੁਣਵਾਈ ਹੋਣ ਵਾਲੀ ਆ, ਕਿ ਕਦੋਂ ਹੁੰਦੀ ਹੈ, ਮੈਨੂੰ ਇਹਦੇ ਬਾਰੇ 'ਚ ਮੈਂ ਕੋਈ ਕਰੈਕਟ ਜਾਣਕਾਰੀ ਨਹੀਂ ਦੇ ਸਕਦਾ।
ਜੀ ਜੀ ਜੀ। ਪਰ ਪਾਰਲੀਮੈਂਟ ਸੈਸ਼ਨ ਦੇ ਹੁਣ ਮੇਰੇ ਹਿਸਾਬ ਨਾਲ ਸਮਾਪਤੀ ਹੈ ਜੀ, ਤਾਂ ਹੁਣ ਸਮਾਪਤੀ ਹੋ ਚੁੱਕੀ ਹੈ ਤੇ ਹੁਣ ਅਗਲੇ ਸੈਸ਼ਨ ਦੇ ਲਈ ਉਹ ਰਿਟ ਪਾਈ ਗਈ ਹੈ ਜੀ।
ਸਮਾਪਤ ਹੋ ਗਿਆ।
ਹਾਂ, ਚਲੋ ਹਾਈ ਕੋਰਟ ਕੁਛ ਨਾ ਕੁਛ ਡਿਸੀਜਨ ਦਊਗਾ, ਜਿੱਦਾਂ ਉਹਨਾਂ ਨੂੰ ਦੋ ਦਿਨ ਦੀ ਮਿਲੀ ਆ, ਆਉਣ ਵਾਲੇ ਸਮੇਂ ਲਈ ਵੀ ਸ਼ਾਇਦ ਅਸੀਂ ਕਹਿੰਦੇ ਕਿ ਉਹਨਾਂ ਦੀ ਸ਼ਾਇਦ ਅਠਾਰਾਂ ਤਰੀਕ ਨੂੰ ਉਹਨਾਂ ਦਾ ਐਨ ਐਸ ਏ ਦਾ ਪੀਰੀਅਡ ਵੀ ਪੂਰਾ ਹੋ ਜਾਣਾ ਵਾ, ਤੇ ਸ਼ਾਇਦ ਅਸੀਂ ਉਹਨਾਂ ਦੇ ਸਾਥੀਆਂ ਨੂੰ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ।
ਜੀ।
ਅਸੀਂ ਤੇ ਕਹਿੰਦੇ ਕਿ ਉਹ ਆਪਣਾ ਬਾਹਰ ਵਿਚਰ ਕੇ ਇੱਕ ਲੋਕਾਂ ਦੇ ਵੀ ਜੋ ਨਸ਼ਿਆਂ ਦੇ ਖਿਲਾਫ ਵੀ ਜੰਗ ਲੜਨ ਤੇ ਪਾਰਲੀਮੈਂਟ 'ਚ ਵੀ ਆਪਣੇ ਪੰਜਾਬ ਦੇ ਹੱਕਾਂ ਦੀ, ਸਿੱਖਾਂ ਦੇ ਹੱਕਾਂ ਦੀ ਜਿਹੜੀ ਗੱਲ ਕਰ ਸਕਣ।
ਬਾਪੂ ਜੀ, ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਕਮੇਟੀਆਂ ਨੇ ਤੁਹਾਡੀ ਪਾਰਟੀ ਦੀਆਂ, ਜਿਹੜੀਆਂ ਜ਼ਿਲ੍ਹਾ ਪੱਧਰੀ ਕਮੇਟੀਆਂ ਨੇ, ਕਿੰਨੇ ਕੁ ਜ਼ਿਲ੍ਹਿਆਂ ਦੇ ਵਿੱਚ ਬਣ ਚੁੱਕੀਆਂ ਨੇ ਜੀ?
ਮੇਰਾ ਖਿਆਲ ਦਸ ਕੁ ਜ਼ਿਲ੍ਹੇ ਅਸੀਂ ਕਵਰ ਕਰ ਲਏ ਤੇ ਬਾਕੀ ਅਸੀਂ ਮੇਰੇ ਖਿਆਲ ਹੈ ਕਿ ਹਫ਼ਤੇ ਕੁ ਦੇ ਵਿੱਚ ਵਿੱਚ ਅਸੀਂ ਸਾਰੇ ਜ਼ਿਲ੍ਹਿਆਂ ਤੱਕ ਅਸੀਂ ਪਹੁੰਚ ਕਰ ਲਵਾਂਗੇ।
ਜੀ ਜੀ। ਅੱਜ ਫਤਿਹਗੜ੍ਹ ਸਾਹਿਬ ਦੀ ਜਿਹੜੀ ਨੁਮਾਇੰਦਗੀ ਹੈ, ਕਿਹਨੂੰ ਦਿੱਤੀ ਗਈ ਹੈ ਪਾਰਟੀ ਦੀ?
ਇਹਦੇ ਜੀ ਅਸੀਂ ਅਬਜ਼ਰਵਰ ਲਾਏ ਆ ਸੰਦੀਪ ਸਿੰਘ ਰੁਪਾਲੋਂ, ਤੇ ਬਾਕੀ ਇਹਨਾਂ ਦੇ ਜਿਹੜੇ ਬਾਕੀ ਟੀਮ ਆ ਉਹ ਸਾਰੇ ਜਣੇ ਇਹੀ ਜਾਣਦੇ ਉਹਨਾਂ ਨੂੰ ਵਧੀਆ ਤਰੀਕੇ ਨਾਲ, ਕਿਉਂਕਿ ਮੈਂ ਤੇ ਥੋੜ੍ਹਾ ਇੱਥੇ ਲੋਕਲ ਜ਼ਿਆਦਾ ਜਾਣ ਪਛਾਣ ਨਹੀਂ ਗੀ।
ਜੀ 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 ਜੀ
ਸੁਤੰਤਰਦੀਪ ਸਿੰਘ ਜੀ ਹੋਣੀ ਆ ਜਾਂ ਕੁਛ ਜਿਹੜੇ ਮੇਨ ਬੰਦੇ ਉਹਨਾਂ ਨੂੰ ਜਾਣਦੇ, ਤੇ ਬਾਕੀ ਸਾਰੇ ਅਜੇ ਹੋਰ ਵੀ ਬੰਦੇ ਬਲਾਕਾਂ 'ਚ ਵੀ ਸਾਰੇ ਜਗ੍ਹਾ 'ਤੇ ਲਾਉਣੇ ਆ, ਸਾਰੇ ਪਿੰਡਾਂ ਤੱਕ ਪਹੁੰਚ ਕਰਨੀ ਹੈ, ਤੇ ਉਹ ਸਾਰੇ ਇਹ ਟੀਮ ਟੀਮ ਖਾਲੀ ਦੇਖ ਰੇਖ ਲਈ ਅੱਗੇ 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 ਕੰਮ ਕਰਨ ਲਈ ਟੀਮ ਬਣਾਈ ਗਈ।
ਜੀ ਜੀ ਜੀ। ਸੋ ਬਹੁਤ।
ਬਾਪੂ ਬਾਪੂ ਜੀ, ਮੇਰਾ ਆਖਰੀ ਸਵਾਲ ਤੁਹਾਨੂੰ, ਜਿਹੜੀਆਂ ਹੁਣ ਦਿੱਲੀ ਦੇ ਵਿੱਚ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਤੇ ਹੁਣ ਪੰਜਾਬ ਦੇ ਐਮਐਲਏ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿੱਲੀ ਦੇ ਵਿੱਚ ਜਿਹੜੀ ਕਿ ਮੀਟਿੰਗ ਕਰ ਰਹੇ ਨੇ, ਕਿਵੇਂ ਦੇਖਦੇ ਹੋ ਜੀ ਇਹਨੂੰ?
ਇਹ ਮੇਰਾ ਖਿਆਲ ਹੈ ਕਿ ਇਹ ਜੋ ਸਰਕਾਰ ਪੰਜਾਬ 'ਚ ਲੋਕਾਂ ਨੇ ਬਣਾਈ ਸੀ, ਉਹ ਪੰਜਾਬ 'ਚ ਨਾ ਪੰਜਾਬ ਦਾ ਕੰਮ ਨਾ ਕਰਕੇ ਉਹ ਦਿੱਲੀ ਦੇ ਹੁਕਮਾਂ 'ਤੇ ਉੱਥੇ ਦਿੱਲੀ ਦੀ ਪਹਿਰੇਦਾਰੀ ਕਰਦੀ ਰਹੀ। ਉਹ ਮੇਰਾ ਖਿਆਲ ਹੈ ਕਿ ਜੇ ਪੰਜਾਬ ਦੇ ਐਮ ਐਲ ਏ ਦੀ ਕੋਈ ਮੀਟਿੰਗ ਚਾਹੀਦੀ ਤਾਂ ਪੰਜਾਬ 'ਚ ਹੋਣੀ ਚਾਹੀਦੀ ਸੀ। ਇੰਨਾ ਖਰਚਾ ਕਰਕੇ ਤੁਸੀਂ ਉਹਨਾਂ ਨੂੰ ਇੱਕ ਬੰਦੀ ਬਣਾ ਕੇ ਉੱਥੇ ਰੱਖਦੇ। ਇਹ ਇਹ ਤੇ ਮੇਰਾ ਖਿਆਲ ਹੈ ਪੰਜਾਬ ਦੇ ਜਿਹੜੇ ਐਮ ਐਲ ਏ ਉਹਨਾਂ ਦੀ ਵੀ ਬੜੀ ਤੌਹੀਨ ਵਾਲੀ ਗੱਲ ਆ ਕਿ ਲੋਕਾਂ ਨੇ ਚੁਣਿਆ ਤੁਸੀਂ ਕਿ ਨਾ ਕਿ ਤੁਹਾਨੂੰ ਉਹ ਉੱਥੋਂ ਦਿੱਲੀ ਤੋਂ ਚੁਣ ਕੇ ਭੇਜਿਆ ਕਿਸੇ ਨੇ। ਇਸ ਕਰਕੇ ਉਹਨਾਂ ਨੂੰ ਵੀ ਆਪਣੀ ਥੋੜ੍ਹੀ ਜੁਰਤ ਰੱਖਣੀ ਚਾਹੀਦੀ। ਉਹਨਾਂ ਨੂੰ ਕਹੋ ਮੀਟਿੰਗ ਕਰਨੀ ਸਾਡੇ ਪੰਜਾਬ 'ਚ ਕਰੋ, ਸਾਡੇ ਨਾਲ ਕਰੋ ਜੋ ਵੀ ਗੱਲ ਕਰਨੀ। ਇਹ ਮੇਰਾ ਖਿਆਲ ਹੈ ਕਿ ਪਾਰਟੀ ਬਿਖਰਨ ਵਾਲੀ ਆ, ਉਹਨੂੰ ਕਿਸ ਤਰੀਕੇ ਨਾਲ ਇਕੱਠਾ ਰੱਖਣ ਦੀ ਇਹੋ ਜਿਹੀਆਂ ਕੋਸ਼ਿਸ਼ਾਂ ਹੋ ਰਹੀਆਂ ਕਿ ਉਹਨਾਂ ਨੂੰ ਕੁਛ ਉੱਥੇ ਲੋਭ ਲਾਲਚ ਦੇ ਕੇ ਜਾਂ ਉਹਨਾਂ ਨੂੰ ਕੋਈ ਡਰਾ ਧਮਕਾ ਕੇ ਇਸ ਤਰੀਕੇ ਨਾਲ ਇਕੱਠਾ ਰੱਖਿਆ ਜਾ ਸਕਦਾ।
ਜੀ ਵਿਰੋਧੀ ਜੀ ਵਿਰੋਧੀ ਸਵਾਲ ਚੱਕ ਰਹੇ ਨੇ, ਕਹਿੰਦੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਪੰਜਾਬ ਦੇ ਮੁੱਖ ਮੰਤਰੀ ਹੋਣਗੇ, ਕੇਜਰੀਵਾਲ ਹੋਣਗੇ ਜੀ।
ਨਹੀਂ, ਮੇਰਾ ਖਿਆਲ ਲੋਕਾਂ ਤੇ ਭਗਵੰਤ ਮਾਨ ਨੂੰ ਹੀ ਚੁਣਿਆ ਸੀ, ਪਰ ਭਗਵੰਤ ਮਾਨ ਨੇ ਉਹ ਅੱਗੇ ਸਰੈਂਡਰ ਕਰ ਦਿੱਤਾ ਤੇ ਹੁਣ ਲੋਕ।